ਹਰਿਆਣਾ ਦੇ ਬੱਸ ਸਟੈਂਡ ਤੇ ਵੱਧ ਵਸੂਲੀ ਜਾ ਰਹੀ ਪਰਚੀ ਨੂੰ ਲੈ ਕੇ ਪ੍ਰਾਈਵੇਟ ਬੱਸਾਂ ਵਾਲਿਆਂ ਵੱਲੋਂ ਪ੍ਰਸ਼ਾਸਨ ਖਿਲਾਫ ਵਿਰੋਧ ਕੀਤਾ ਗਿਆ। ਪ੍ਰਾਈਵੇਟ ਬੱਸਾਂ ਦਾ ਅੱਡਾ ਇੰਚਾਰਜ ਪਰਮਜੀਤ ਸਿੰਘ ਹੁਸ਼ਿਆਰਪੁਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹੁਸ਼ਿਆਰਪੁਰ ਦੇ ਜ਼ਿਲ੍ਹਾ ਦੇ ਅਧੀਨ ਆਉਂਦੇ ਛੋਟੇ-ਛੋਟੇ ਬੱਸ ਸਟੈਂਡ ਮਾਹਲਪੁਰ ਅੱਡਾ, ਗੜ੍ਹਸ਼ੰਕਰ, ਬਲਾਚੌਰ, ਗੜ੍ਹਦੀਵਾਲਾ ਆਦਿ ਅੱਡਿਆਂ ਦੀ ਪਰਚੀ ਦੀ ਫੀਸ ਵੀਹ ਤੋਂ ਤੀਹ ਰੁਪਏ ਕੱਟੀ ਜਾ ਰਹੀ ਹੈ ਤੇ ਹਰਿਆਣਾ ਬੱਸ ਸਟੈਂਡ ਦੇ ਠੇਕੇਦਾਰਾਂ ਵੱਲੋਂ ਧੱਕੇ ਨਾਲ ਸੱਠ ਰੁਪਏ ਪਰਚੀ ਵਸੂਲੀ ਜਾ ਰਹੀ ਹੈ, ਜੋ ਕਿ ਸਰਾਸਰ ਧੱਕਾ ਹੈ। ਉਹਨਾਂ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਜਦੋਂ ਵੱਧ ਵਸੂਲੀ ਜਾ ਰਹੀ ਪਰਚੀ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਤਾਂ ਬੱਸ ਸਟੈਂਡ ਦੇ ਠੇਕੇਦਾਰਾਂ ਵੱਲੋਂ ਬੱਸਾਂ ਨੂੰ ਜ਼ਬਰਦਸਤੀ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੇ ਬੈਰੀਕੇਡ ਲਗਾ ਕੇ ਰੋਕਿਆ ਗਿਆ, ਜਿਸ ਨਾਲ ਬੱਸ 'ਚ ਬੈਠੀਆਂ ਸਵਾਰੀਆਂ 'ਚ ਵੀ ਸਹਿਮ ਦਾ ਮਾਹੌਲ ਬਣ ਗਿਆ। ਉਹਨਾਂ ਕਿਹਾ ਕਿ ਰਾਜਸੀ ਤਾਕਤ ਦਾ ਪ੍ਰਯੋਗ ਕਰਕੇ ਧੱਕੇ ਨਾਲ ਅੱਡਾ ਵਸੂਲੀ ਕੀਤੀ ਜਾ ਰਹੀ ਹੈ। ਜਦੋਂ ਇਸ ਸੰਬੰਧੀ ਬੱਸ ਅੱਡਾ ਹਰਿਆਣਾ ਦੇ ਠੇਕੇਦਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਹ ਬੱਸ ਅੱਡਾ ਠੇਕੇ ਤੇ ਲਿਆ ਗਿਆ ਹੈ ਤੇ ਅੱਜ ਦਸ ਦਿਨ ਦੇ ਕਰੀਬ ਹੋ ਚੱਲੇ ਹਨ ਤੇ ਸਰਕਾਰੀ ਬੱਸਾਂ ਵਾਲੇ ਅੱਡਾ ਪਰਚੀ ਕਟਵਾ ਰਹੇ ਹਨ ਤੇ ਪ੍ਰਾਈਵੇਟ ਬੱਸਾਂ ਵਾਲੇ ਪਰਚੀ ਕਟਵਾਉਣ ਤੋਂ ਇਨਕਾਰ ਕਰ ਰਹੇ ਹਨ। ਉਹਨਾਂ ਵੱਲੋਂ ਸਰਕਾਰੀ ਨਿਯਮਾਂ ਅਨੁਸਾਰ ਪਰਚੀ ਕੱਟੀ ਜਾ ਰਹੀ ਹੈ।
ਹਾਂਜੀ, ਮੇਰਾ ਨਾਮ ਪਰਮਜੀਤ ਆ ਤੇ ਮੈਂ ਬਤੌਰ ਅੱਡਾ ਇੰਚਾਰਜ ਆ ਹੁਸ਼ਿਆਰਪੁਰ ਰਾਜਧਾਨੀ ਦਾ। ਇਹ ਮੁੰਡਾ ਹਰਿਆਣੇ ਇੱਥੇ ਜੀ।
ਠੀਕ।
ਤੇ ਤੇ ਭਾਜੀ, ਇਹ ਨਾ ਬੱਸ ਸਟੈਂਡ ਬਣਿਆ ਤੇ ਚਲੋ ਠੀਕ ਆ ਨਾ ਜੀ, ਤੇ ਚਲੋ ਲੋਕਾਂ ਦੀ ਸਹੂਲਤ ਵਾਸਤੇ ਬਣਾਇਆ ਸਰਕਾਰ ਨੇ।
ਇਹ ਕੀ ਮਸਲਾ ਹੈਗਾ ਸਰ ਇਹਦਾ?
ਇਹ ਨਹੀਂ ਕੀ ਕੀਤਾ, ਪਤਾ ਨਹੀਂ ਮੁੱਦਾ ਪਾਇਆ ਕਿ ਨਹੀਂ ਪਾਇਆ, ਵੀ ਸੱਠ ਰੁਪਏ ਦੀ ਪਰਚੀ ਕਰਤੀ ਯਕਦਮ ਤੇ ਸਾਡਾ ਠੇਕੇ ਚੜ ਗਿਆ ਸੱਠ ਰੁਪਏ ਪਰ ਗੱਡੀ ਦਾ, ਹਨਾ ਜੀ। ਨਾ ਅੱਜ ਤੱਕ ਹੁਸ਼ਿਆਰਪੁਰ ਜ਼ਿਲ੍ਹੇ 'ਚ ਕਿਸੇ ਇਹ ਬ੍ਰਾਂਚ ਲੈਣ ਦਾ ਅੱਡਾ ਕੋਈ ਸੱਠ ਰੁਪਏ ਹਿਸਾਬ ਨਾਲ ਚੜਿਆ। ਜਿੱਦਾਂ ਕਹਿ ਲਓ ਮਾਲਪੁਰ ਅੱਡਾ ਬੱਸ ਸਟੈਂਡ ਆ, ਉਹਦੀ ਦਸ ਰੁਪਏ ਪਰਚੀ ਆ, ਆਨੰਦਪੁਰ ਆਏ ਬੱਸ ਸਟੈਂਡ ਦੀ ਦਸ ਰੁਪਏ ਪਰਚੀ ਆ, ਗੜ੍ਹਸ਼ੰਕਰ ਦਸ ਰੁਪਏ ਆ, ਫਿਲੌਰ ਦਸ ਰੁਪਏ ਆ, ਜਿੱਦਾਂ ਬਲਾਚੌਰ ਦਸ ਆ। ਤੇ ਇਹ ਤਾਂ ਇੱਕ ਲਾਂਘਾ ਆ ਜੀ ਇੱਦਾਂ ਨਾ, ਇੱਕ ਲਾ- ਬਤੌਰ ਜਿਹੜੇ ਬੱਸ ਸਟੈਂਡ ਵੱਡੇ ਵੱਡੇ, ਜਿੱਦਾਂ ਹੁਸ਼ਿਆਰਪੁਰ ਲੈ ਲਓ, ਜਲੰਧਰ ਲੈ ਲਓ, ਉੱਥੇ ਸੱਠ ਰੁਪਏ ਦੀ ਪਰਚੀ ਆ ਜੀ, ਸੱਠ ਜਾਂ ਸੱਤਰ ਰੁਪਏ ਦੀ, ਹੈ ਨਾ ਜੀ। ਤੇ ਇਹ ਨਹੀਂ ਸੱਠ ਰੁਪਏ ਧੱਕਾ ਕਰ ਰਹੇ ਆ ਜੀ, ਇਹ ਸਵੇਰ ਦੀਆਂ ਗੱਡੀਆਂ ਟਿੱਕੀ ਜਾਂਦੇ ਆ, ਅੱਗੇ ਬੈਰੀਕੇਡ ਪੁਲਿਸ ਦੇ ਯੂਜ਼ ਕਰਨ ਰਹੇ ਆ। ਉਹ ਸਾਨੂੰ ਥੋੜ੍ਹਾ ਜਿਹਾ ਪਤਾ ਲੱਗਾ ਜੀ, ਇਹਦੇ ਵਿੱਚ ਜਿਹੜੇ ਮੌਜੂਦਾ ਇੱਥੇ ਸਰਕਾਰ ਦੇ ਨੁਮਾਇੰਦੇ ਐਮਐਲਏ ਸਾਹਿਬ ਜਾਂ ਉਹ ਵਿੱਚ ਇਨਵੋਲਵ ਆ ਜੀ, ਤੇ ਉਹ ਬਸ ਲੋਕਲ ਬੰਦਿਆਂ ਨੂੰ ਠੇਕਾ ਦੇ ਦਿੱਤਾ ਇੱਥੇ ਸਰਪੰਚ ਸਾਹਿਬ ਨੂੰ। ਸਾਹਿਬ ਦਾ ਨਾਂ ਕੋਈ ਚਿੱਠੀ ਦਿਖਾਲਦੇ ਆ, ਇੱਕ ਭੁੰਗੇ ਤੋਂ ਕਾਜਦਾਰ ਜਿਹੜਾ ਪੰਚਾਇਤ ਅਫਸਰ ਆ ਕੋਈ, ਉਹ ਚਿੱਠੀਆਂ ਕੱਢੀ ਜਾਂਦਾ, ਜਦ ਕਿ ਮੁੱਦਾ ਪੈਂਦਾ ਪੈਂਦਾ ਹੁੰਦਾ ਜੀ ਵੀਡੀਓ ਸਾਹਿਬ ਦੇ ਦਫ਼ਤਰ, ਮੁੱਦਾ ਪੈ ਕੇ ਉਹਦੇ ਵਿੱਚ ਸਾਰੇ ਬਹਿੰਦੇ ਆ, ਉਹਦੇ ਵਿੱਚ ਸਾਰੀ ਸਿਲੈਕਸ਼ਨ ਹੁੰਦੀ ਹੁੰਦੀ ਵੀ ਕਿੰਨਾ ਠੇਕਾ ਚਾੜਨਾ, ਕੀ ਚਾੜਨਾ। ਉਹ ਨਾ ਕੋਈ ਡਾਕੂਮੈਂਟ ਦਿਖਾ ਰਹੇ ਆ ਕਿਤੇ। ਅਸੀਂ ਇਹਨਾਂ ਨੂੰ ਪਹਿਲਾਂ ਸੱਦਿਆ ਵੀ ਡੀਸੀ ਸਾਹਿਬ ਦੇ ਆ ਜਾਓ, ਉੱਥੇ ਬਹਿ ਕੇ ਡਿਸਕਸ ਕਰਦੇ ਆ। ਡੀਸੀ ਸਾਹਿਬ ਦੀ ਵੀ ਅਸੀਂ ਕੰਪਲੇਂਟ ਦਿੱਤੀ ਆ, ਕੋਈ ਨਹੀਂ। ਸਵੇਰੇ ਥਾਣੇ ਤੇ ਗਏ ਆ ਜੀ, ਥਾਣੇਦਾਰ ਵੀ ਕੁਛ ਨਹੀਂ, ਜਾਮ ਲੱਗੀ ਜਾਂਦਾ ਜੀ, ਇਹ ਧੱਕੇਸ਼ਾਹੀ ਕਰੀ ਜਾਂਦੇ ਆ, ਬੈਰੀਕੇਡ ਲਾਇਓ ਆ, ਅਬ ਸਰਕਾਰ ਦੇ ਬੈਰੀਕੇਡ ਯੂਜ਼ ਕਰੀ ਜਾਂਦੇ ਆ ਜੀ ਇਹ।
ਕੋਈ ਮੌਜੂਦਾ ਅਧਿਕਾਰੀ ਵੀ ਨਹੀਂ ਆਇਆ ਸਰ ਇੱਥੇ?
ਮੌਜੂਦਾ ਅਧਿਕਾਰੀ ਕੋਈ ਨਹੀਂ ਇਸ ਟਾਈਮ ਆਇਆ ਕੋਈ ਵੀ ਜੀ। ਅਸੀਂ ਸਵੇਰ ਦੀ ਕੰਪਲੇਂਟ ਦਿੱਤੀ ਹੋਈ ਸੱਤ ਵਜੇ ਦੀ ਜੀ ਥਾਣੇ ਵੀ, ਕੋਈ ਮਤਲਬ ਨਹੀਂ, ਕੋਈ ਕੋਈ ਨਹੀਂ ਆਇਆ ਜੀ ਇੱਥੇ।
ਇਹ ਯਾਨੀ ਕਿ ਤੁਹਾਡਾ ਕਹਿਣਾ ਹੈਗਾ ਸਰ ਕਿ ਇੱਥੇ ਸੱਠ ਰੁਪਏ ਪਰਚੀ ਕੱਟ ਹੋ ਰਹੀ ਆ ਤੇ ਬਾਕੀ ਜਿਹੜੇ ਹੈਗੇ ਆ, ਜਿਹੜੇ ਇਸ ਅ, ਬੱਸ ਅੱਡੇ ਹੈਗੇ, ਉੱਥੇ ਕਿਤੇ ਦਸ ਰੁਪਏ, ਕਿਤੇ ਵੀਹ ਰੁਪਏ ਆ।
ਹਾਂਜੀ, ਸੱਠ। ਹਾਂ, ਜਿਹੜੇ ਬ੍ਰਾਂਚ ਲਾਈਨਾਂ ਦੇ ਲਾਂਘਾ ਹੈ ਉੱਥੇ ਦਸ ਰੁਪਏ ਹੈ ਜੀ, ਦਸ ਰੁਪਏ ਪਰਚੀ।
ਯਾਨੀ ਕਿ ਸਰਾਸਰ ਧੱਕਾ ਕਰ ਰਹੇ ਹਨ।
ਧੱਕਾ ਜੀ ਧੱਕਾ, ਸ਼ਰੇਆਮ ਗੁੰਡਾ ਟੈਕਸ ਦਾ ਗੁੰਡਾ ਟੈਕਸ ਵਸੂਲਣ ਲੱਗ ਪਿਆ ਜੀ।
ਤੇ ਮੰਗ ਕੀ ਕਰਦੇ ਸਰ ਹੁਣ?
ਮੰਗ ਇਹ ਕਰਦੇ ਆ, ਜੋ ਕਾਨੂੰਨੀ ਤੌਰ ਤੇ ਜਾਇਜ਼ ਆ ਪਰਚੀ, ਉਹ ਪਰਚੀ ਜਾਇਜ਼ ਤੌਰ ਤੇ ਲਾਈ ਜਾਵੇ ਜੀ, ਜੋ ਜਾਇਜ਼ ਬਣਦਾ ਜੀ ਸਰਕਾਰ ਵੱਲੋਂ, ਜੋ ਜਾਇਜ਼ ਆ।
ਤੇ ਤੇ ਉਹਦਾ ਐਗਰੀਮੈਂਟ ਜਿਹੜਾ ਇਹਨਾਂ ਦਾ ਹੋਇਆ ਬੱਸ ਸਟੈਂਡ?
ਉਹ ਐਗਰੀਮੈਂਟ ਕੋਈ ਦਿਖਾ ਨਹੀਂ ਰਿਹਾ ਜੀ ਸਾਨੂੰ।
ਠੀਕ ਹੈ ਸਰ।
ਉਹ ਉੱਤੇ ਇੱਕ ਟਾਈਪਿੰਗ ਕਰਦੇ ਸੱਠ ਰੁਪਏ ਹੋ ਗਿਆ। ਇਦਾਂ ਨਹੀਂ ਭਾਜੀ ਇਹ ਹੁੰਦੀਆਂ ਚੀਜ਼ਾਂ ਤੇ ਬਕਾਇਦਾ।
ਇਹ ਪਤਾ ਲੱਗਿਆ ਸਰ ਕਿ ਜਾਣੀ ਪਰਚੀ ਕੱਟਦੇ ਵਿੱਚ ਮੈਂ ਦੇਖੀ ਸੀ ਕਿਸੇ ਦੀ ਕਿ ਕਿਸੇ ਦੀ ਤਰੀਕ ਵੀ ਨਹੀਂ ਪਾ ਰਹੇ ਨਾ।
ਮੈਂ ਕੁਛ ਨਹੀਂ, ਕੋਈ ਗੱਡੀ ਨੰਬਰ ਨਹੀਂ ਪਾ ਦੇ, ਉਹਦੇ ਪਰਚੀਆਂ ਫੜਾਈ ਜਾਣ। ਮੈਨੂੰ ਪਤਾ ਨਹੀਂ ਉਹਦਾ ਕੋਈ ਬਾਇਓਡਾਟਾ ਹੈਗਾ ਕਿ ਨਹੀਂ ਹੈਗਾ, ਨੰਗਲ ਕੌਂਸਲ ਤੋਂ ਕੀ ਹੈਗਾ, ਕਿ ਕਿੱਥੇ ਬੈਠੇ, ਕਿੱਥੇ ਪਾਸ ਹੋਇਆ ਜੀ ਠੇਕੇਦਾਰ, ਕਿੱਥੇ ਬੈਠੇ, ਕਿੱਥੇ ਮੀਟਿੰਗ ਹੋਈ ਆ, ਵੀ ਕੋਈ ਹੈ ਹੀ ਨਹੀਂ ਕੋਈ।
ਉੱਪਰ ਲਿਖਿਆ ਮੈਂ।